ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਭਾਜੀ ਹੁਣੇ ਆਏ ਸੀ ਅੱਜ ਸਾਡੇ ਕੋਲ ਵੀਡੀਓ ਬਣਾਉਣ, ਤੇ ਮੈਂ ਉਧਰ ਡਿਆ ਸੀ ਗੱਡੀਆਂ ਧੋਣ। ਤੇ ਸਾਰੇ ਜਣੇ ਜਿਹੜੀ ਭਾਜੀ ਹੁਣਾਂ ਦੀ ਵੀਡੀਓ ਚੱਲਣੀ, ਕਿਹੜੀ ਭਲਾ? ਕਰਜ਼ੇ ਦੀ ਮਾਰ।
ਕਰਜ਼ੇ ਦੀ ਮਾਰ।
ਕਿਉਂਕਿ ਉਹ 'ਚ ਮੈਂ ਕਰਜ਼ਾ ਬੜਾ ਵੱਡਾ ਚੁੱਕ ਲਿਆ ਆਪਣੇ ਸਿਰ ਤੇ, ਪੰਡ ਵੱਡੀ। ਤੇ ਹੁਣ ਉਹ ਕਿੱਦਾਂ ਲੱਥਣਾ ਵਾ, ਕਿੱਦਾਂ ਉਹ ਪੈਸੇ ਮਰਨੇ ਨੇ, ਸਾਰਾ ਕੁਛ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖੇਗਾ। ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ ਤੇ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਕਿਉਂਕਿ ਭਾਜੀ ਹੁਣੇ ਅਸਲ 'ਚ ਨਾ ਗੱਲ ਇਹ ਆ ਵੀ ਭਾਜੀ ਹੁਣਾਂ ਨੂੰ ਰੁਝੇਵੇਂ ਹੋਰ ਵੀ ਹੁੰਦੇ ਆ। ਭਾਜੀ ਇੱਕ ਬੱਸ ਵੀ ਚਲਾਉਂਦੇ ਨੇ, ਨਾਲ ਭਾਜੀ ਆਪਣਾ ਘਰ ਡੰਗਰਾਂ ਦਾ ਵੀ, ਪਸ਼ੂਆਂ ਨੂੰ ਵੀ ਵੇਖਦੇ, ਦੇਖਭਾਲ ਕਰਦੇ ਆ, ਘਰ ਦੇ ਵੀ ਕਈ ਕੰਮ ਹੁੰਦੇ ਆ, ਵੀਡੀਓ ਵੀ ਬਣਾਉਣ ਆਉਂਦੇ ਆ, ਆਪਣੀ ਵੀ, ਸਾਡੀ ਵੀ। ਉਹਦੇ ਕਰਕੇ ਥੋੜ੍ਹਾ ਜਿਹਾ ਨਾ ਟਾਈਮ ਦਾ ਮਤਲਬ ਕਿ ਥੋੜ੍ਹਾ ਮੈਨੇਜਮੈਂਟ ਕਰਨੀ ਔਖੀ ਹੋ ਜਾਂਦੀ ਆ। ਤੇ ਇਸ ਕਰਕੇ ਪਰ ਜਿੰਨਾ ਵੀ ਟਾਈਮ ਲੱਗਦਾ ਵਾ, ਕੋਸ਼ਿਸ਼ ਕਰੀਦੀ ਹੈ ਕਿ ਵਧੀਆ ਵੀਡੀਓ ਬਣਾਈਏ। ਤੇ ਬਾਕੀ ਹੁਣ ਗੱਲਾਂ ਦੋਵੇਂ ਤੁਹਾਡੇ ਨਾਲ ਕਰਨਗੇ ਤੇ ਮੈਂ ਹੁਣ ਜਾ ਕੇ ਅੰਦਰ ਕੰਮ ਕਰਾਂ।
ਠੀਕ ਹੈ, ਚਲੋ। ਲੋ ਜੀ, ਤੁਹਾਨੂੰ ਦੱਸਿਆ ਹੀ ਆ ਉਸਤਾਦ ਜੀ ਨੇ, ਤੇ ਹੁਣ ਆਪਾਂ ਵੀਡੀਓ ਬਣਾ ਲਈ ਆ। ਤੇ ਹੁਣ ਅਸੀਂ ਨਾ ਸਵੇਰ ਦੇ ਆਏ ਆ 10 ਵਜੇ ਦੇ, ਤੇ ਇਸ ਵੇਲੇ ਟਾਈਮ ਕਿੰਨਾ ਹੋ ਗਿਆ ਪਰਮੀਤ?
4-5 ਵੱਜ ਗਏ ਸ਼ਾਮ।
ਹਾਂ, 4:30 ਹੋ ਗਏ ਆ।
ਹੁਣ ਘਰ ਜਾ ਕੇ ਕੰਮ ਵੀ ਕਰਨੇ ਨੇ, ਪੱਠੇ ਪੁੱਠੇ ਵੱਢਣੇ ਆ, ਡੰਗਰਾਂ ਨੂੰ ਪੱਠੇ ਪਾਉਣੇ ਆ, ਤੇ ਮੈਨੂੰ ਘਰ ਦੇ ਕੰਮ ਕਰਨ ਵਾਲੇ ਪਏ ਸਾਰੇ, ਉਹ ਜਾ ਕੇ ਕਰਨੇ ਆ। ਸਵੇਰੇ ਫੇਰ ਆਉਣਾ ਆਪਾਂ ਵੀਡੀਓ ਬਣਾਉਣ ਵਾਸਤੇ। ਤੇ ਤੁਸੀਂ ਸਾਡੀ ਕਰਜ਼ੇ ਦੀ ਮਾਰ ਵੀਡੀਓ ਵੇਖਣ ਹੀ ਡੇ ਆ ਤੇ ਤੁਸੀਂ ਬਹੁਤ ਪਿਆਰ ਦਿੱਤਾ ਹੈ, ਤੇ ਅੱਗੇ ਵੀ ਤੁਸੀਂ ਇਦਾਂ ਹੀ ਸਾਡਾ ਸਾਥ ਦਿੰਦੇ ਰਹੋਗੇ। ਜਿੱਥੇ ਸਾਡੀ ਕਮੀ ਲੱਗਦੀ ਹੈ ਵੀਡੀਓ ਵਿੱਚ, ਤੇ ਸਾਨੂੰ ਦੱਸੋ, ਅਸੀਂ ਉਹਨੂੰ ਸੁਧਾਰ ਕਰਾਂਗੇ।
ਤੇ ਇੰਨੀਆਂ ਗੱਲਾਂ ਕਰਦੇ ਹੋਏ
ਬਾਕੀ ਤੁਹਾਨੂੰ ਆਪਾਂ ਘਰ ਜਾ ਕੇ ਮਿਲਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਗਏ ਘਰ ਤੇ ਆਪਾਂ ਆਪਣੀ ਡਿਊਟੀ ਲੱਗੇ ਆਂ ਲੱਗਣ। ਇਹ ਲੱਗੇ ਪੱਠੇ ਵੱਢਣ ਤੇ ਮੈਂ ਕਰਨੇ ਆ ਘਰ ਦੇ ਕੰਮ। ਬੋਲੋ ਹੁਣ ਕੁਛ।
ਘਰ ਦੇ ਕੰਮ ਤੁਸੀਂ ਘੱਟ ਕਰਨੇ ਆ, ਜ਼ਿਆਦਾ ਮੇਰੇ ਨਾਲ ਪੈਲੀ ਦੇ ਕੰਮ ਕਰਾਉਣੇ ਆ, ਹਵੇਲੀ ਵਾਲੇ ਕੰਮ ਕਰਾਉਣੇ ਆ। ਠੀਕ ਹੈ ਜੀ, ਮੈਂ ਪੱਠੇ ਵੱਢਣਾ ਤੇ ਫਿਰ ਮੈਂ ਆਵਾਜ਼ ਮਾਰਾਂਗਾ ਤੇ ਮੈਨੂੰ ਚੁਕਾ ਜਿਓ ਆ ਕੇ। ਇਕੱਲੇ ਜਣੇ ਕੋਲ ਪੰਡ ਚੁੱਕਣੀ ਔਖੀ ਹੋ ਜਾਂਦੀ ਆ।
ਠੀਕ ਹੈ।
ਤੇ ਕੰਮ ਜਿਹੜਾ ਛੇਤੀ ਛੇਤੀ ਨਿਬੇੜ ਲਈਏ। ਡੰਗਰ ਵੀ ਉਡੀਕਣ ਡੇ ਦੇ ਆ ਕਿ ਕਦੋਂ ਸਾਡੇ ਮਾਲਕ ਆਣਗੇ ਤੇ ਸਾਨੂੰ ਪੱਠੇ ਵੱਢ ਕੇ ਪਾਉਣਗੇ। ਤੇ ਸਵੇਰ ਦੇ ਅਸੀਂ ਚੱਲ ਗਏ ਦੇ ਸੀ ਵੀਡੀਓ ਬਣਾਉਣ ਵਾਸਤੇ ਤਿੱਬੜ, ਜੋਬਨ ਭਾਜੀ ਕੋਲ। ਤੇ ਉਸਤਾਦ ਜੀ ਹੁਣਾਂ ਨੇ ਵੀ ਕਾਫੀ ਟਾਈਮ ਕੱਢਿਆ ਸਾਡੇ ਵਾਸਤੇ ਤੇ ਸਾਡੇ ਨਾਲ ਹੀ ਲੱਗੇ ਦੇ ਸੀ। ਤੇ ਹੁਣ ਉਹ ਵੀ ਆਪਣੇ ਚਲੋ ਕੰਮ ਤੇ ਚਾਲੂ ਹੋ ਗਏ ਸੀ ਵਾਸ਼ਿੰਗ ਪੁਆਇੰਟ ਵਾਲੇ ਤੇ, ਅਸੀਂ ਵੀ ਘਰ ਨੂੰ ਆ ਗਏ ਆ ਤੇ ਅਸੀਂ ਆਪਣੇ ਕੰਮ ਲੱਗੇ ਆ ਹੁਣ ਕਰਨ। ਤੇ ਬਰਸਨ ਪਰਮੀਤ ਇਹ ਛੋਟਾ ਦਾਤਰ ਵਾਲਾ ਬਰਸਨ ਨਹੀਂ ਹੈਗਾ।
ਦਾਤਰ ਨਾਲ ਪੱਠੇ ਛੇਤੀ ਵੱਢ ਹੋ ਜਾਂਦੇ ਆ।
ਪੱਠੇ ਤੇ ਛੇਤੀ ਵੱਢ ਹੋ ਜਾਂਦੇ ਆ, ਪਰ ਨਾ ਇੱਥੇ ਪਤਾ ਨਹੀਂ ਕੀ ਗੱਲ ਈ ਆ, ਥੋੜ੍ਹਾ ਜਿਹਾ ਥਾਂ ਵਾ ਤੇ ਘੱਟ ਬਰਸਨ ਨਿਕਲਿਆ ਵਾ। ਪਿੱਛੇ ਵਧੀਆ ਸੀ, ਉਹ ਮੈਂ ਦਾਤਰੀ ਨਾਲ ਵੱਢ ਛੱਡਿਆ। ਅਸਲ 'ਚ ਉੱਥੇ ਦਾਤਰ ਫੇਰਨਾ ਚਾਹੀਦਾ ਸੀ। ਆਹ ਵਾਲੇ ਤੇ ਨਿਰੇ ਹੀ ਪਤਾ ਨਹੀਂ ਕੀ ਹੈ ਵਿੱਚ ਇਹਦੇ।
ਚਲੋ ਠੀਕ ਹੈ ਫਿਰ, ਤੁਸੀਂ ਪੱਠੇ ਵੱਢ ਲਓ। ਹੈਂ, ਤੁਸੀਂ ਪੱਠੇ ਵੱਢ ਲਓ, ਮੈਂ ਘਰ ਦੇ ਕੰਮ ਕਰ ਲਾਂ ਜਾ ਕੇ। ਤੇ ਜਦੋਂ ਪੱਠੇ ਵੱਢੇ ਜਾਣਗੇ ਨਾ, ਤੇ ਮੈਨੂੰ ਆਵਾਜ਼ ਮਾਰ ਦਿਓ, ਮੈਂ ਪੱਠੇ ਚੁਕਾ ਦੂੰਗੀ ਆਣ ਕੇ।
ਚਲ ਠੀਕ ਆ। ਤੇ ਬਾਕੀ ਏਦਾਂ ਆ ਕਿ ਜਿੱਦਾਂ ਤੁਸੀਂ ਸਾਰੇ ਜਣਿਆਂ ਨੇ ਸਾਡੇ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਕੀਤਾ ਆ, ਤੇ ਏਦਾਂ ਹੀ ਸਾਡੀਆਂ ਅਗਲੀਆਂ ਵੀਡੀਓ ਨੂੰ ਵੀ ਪਿਆਰ ਕਰਦੇ ਰਹਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਕਰਜ਼ੇ ਦੀ ਮਾਰ ਭਾਗ ਮੇਰੇ ਖਿਆਲ ਚ 22ਵਾਂ 23ਵਾਂ, ਉਹਦੀ ਅੱਜ ਅਸੀਂ ਵੀਡੀਓ ਬਣਾ ਕੇ ਆਏ ਆ। ਤੇ ਉਸਤਾਦ ਜੀ ਹੋਣਾਂ ਨੇ ਵੀ ਪੂਰਾ ਸਾਥ ਦਿੱਤਾ ਆ, ਸਵੇਰ ਦੇ ਸਾਡੇ ਨਾਲ ਹੀ। ਤੇ ਹੁਣ ਉਹ ਵੀ ਆਪਣੇ ਕੰਮ 'ਚ ਲੱਗ ਗਏ, ਅਸੀਂ ਇੱਧਰ ਆ ਗਏ ਸੀ। ਤੇ ਬਾਕੀ ਏਦਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹਿਓ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਅਗਲੇ ਵਲੋਗ 'ਚ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਭਾਜੀ ਹੁਣੇ ਆਏ ਸੀ ਅੱਜ ਸਾਡੇ ਕੋਲ ਵੀਡੀਓ ਬਣਾਉਣ, ਤੇ ਮੈਂ ਉੱਧਰ ਡਿਆ ਸੀ ਗੱਡੀਆਂ ਧੋਣ। ਤੇ ਸਾਰੇ ਜਣੇ ਜਿਹੜੀ ਭਾਜੀ ਹੁਣਾਂ ਦੀ ਵੀਡੀਓ ਚੱਲਣੀ, ਕਿਹੜੀ ਭਲਾ? ਕਰਜ਼ੇ ਦੀ ਮਾਰ।
ਕਰਜ਼ੇ ਦੀ ਮਾਰ।
ਕਿਉਂਕਿ ਉਹ 'ਚ ਮੈਂ ਕਰਜ਼ਾ ਬੜਾ ਵੱਡਾ ਚੁੱਕ ਲਿਆ ਆਪਣੇ ਸਿਰ ਤੇ, ਪੰਡ ਵੱਡੀ। ਤੇ ਹੁਣ ਉਹ ਕਿੱਦਾਂ ਲੱਥਣਾ ਵਾ, ਕਿੱਦਾਂ ਉਹ ਪੈਸੇ ਮਰਨੇ ਨੇ, ਸਾਰਾ ਕੁਛ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖੇਗਾ। ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ ਤੇ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਕਿਉਂਕਿ ਭਾਜੀ ਹੁਣੇ ਅਸਲ 'ਚ ਨਾ ਗੱਲ ਇਹ ਆ ਵੀ ਭਾਜੀ ਹੁਣਾਂ ਨੂੰ ਰੁਝੇਵੇਂ ਹੋਰ ਵੀ ਹੁੰਦੇ ਆ। ਭਾਜੀ ਇੱਕ ਬੱਸ ਵੀ ਚਲਾਉਂਦੇ ਨੇ, ਨਾਲ ਭਾਜੀ ਆਪਣਾ ਘਰ ਡੰਗਰਾਂ ਦਾ ਵੀ, ਪਸ਼ੂਆਂ ਨੂੰ ਵੀ ਵੇਖਦੇ, ਦੇਖਭਾਲ ਕਰਦੇ ਆ, ਘਰ ਦੇ ਵੀ ਕਈ ਕੰਮ ਹੁੰਦੇ ਆ, ਵੀਡੀਓ ਵੀ ਬਣਾਉਣ ਆਉਂਦੇ ਆ, ਆਪਣੀ ਵੀ, ਸਾਡੀ ਵੀ। ਉਹਦੇ ਕਰਕੇ ਥੋੜ੍ਹਾ ਜਿਹਾ ਨਾ ਟਾਈਮ ਦਾ ਮਤਲਬ ਕਿ ਥੋੜ੍ਹਾ ਮੈਨੇਜਮੈਂਟ ਕਰਨੀ ਔਖੀ ਹੋ ਜਾਂਦੀ ਆ। ਤੇ ਇਸ ਕਰਕੇ ਪਰ ਜਿੰਨਾ ਵੀ ਟਾਈਮ ਲੱਗਦਾ ਵਾ, ਕੋਸ਼ਿਸ਼ ਕਰੀਦੀ ਹੈ ਕਿ ਵਧੀਆ ਵੀਡੀਓ ਬਣਾਈਏ। ਤੇ ਬਾਕੀ ਹੁਣ ਗੱਲਾਂ ਦੋਵੇਂ ਤੁਹਾਡੇ ਨਾਲ ਕਰਨਗੇ ਤੇ ਮੈਂ ਹੁਣ ਜਾ ਕੇ ਅੰਦਰ ਕੰਮ ਕਰਾਂ।
ਠੀਕ ਹੈ, ਚਲੋ। ਲੋ ਜੀ, ਤੁਹਾਨੂੰ ਦੱਸਿਆ ਹੀ ਆ ਉਸਤਾਦ ਜੀ ਨੇ, ਤੇ ਹੁਣ ਆਪਾਂ ਵੀਡੀਓ ਬਣਾ ਲਈ ਆ। ਤੇ ਹੁਣ ਅਸੀਂ ਨਾ ਸਵੇਰ ਦੇ ਆਏ ਆ 10 ਵਜੇ ਦੇ, ਤੇ ਇਸ ਵੇਲੇ ਟਾਈਮ ਕਿੰਨਾ ਹੋ ਗਿਆ ਪਰਮੀਤ?
4-5 ਵੱਜ ਗਏ ਸ਼ਾਮ।
ਹਾਂ, 4:30 ਹੋ ਗਏ ਆ।
ਹੁਣ ਘਰ ਜਾ ਕੇ ਕੰਮ ਵੀ ਕਰਨੇ ਨੇ, ਪੱਠੇ ਪੁੱਠੇ ਵੱਢਣੇ ਆ, ਡੰਗਰਾਂ ਨੂੰ ਪੱਠੇ ਪਾਉਣੇ ਆ, ਤੇ ਮੈਨੂੰ ਘਰ ਦੇ ਕੰਮ ਕਰਨ ਵਾਲੇ ਪਏ ਸਾਰੇ, ਉਹ ਜਾ ਕੇ ਕਰਨੇ ਆ। ਸਵੇਰੇ ਫੇਰ ਆਣਾ ਆਪਾਂ ਵੀਡੀਓ ਬਣਾਉਣ ਵਾਸਤੇ। ਤੇ ਤੁਸੀਂ ਸਾਡੀ ਕਰਜ਼ੇ ਦੀ ਮਾਰ ਵੀਡੀਓ ਵੇਖਣ ਈ ਡਏ ਆ ਤੇ ਤੁਸੀਂ ਬਹੁਤ ਪਿਆਰ ਦਿੱਤਾ ਹੈ, ਤੇ ਅੱਗੇ ਵੀ ਤੁਸੀਂ ਏਦਾਂ ਹੀ ਸਾਡਾ ਸਾਥ ਦਿੰਦੇ ਰਹੋਗੇ। ਜਿੱਥੇ ਸਾਡੀ ਕਮੀ ਲੱਗਦੀ ਹੈ ਵੀਡੀਓ ਵਿੱਚ, ਤੇ ਸਾਨੂੰ ਦੱਸੋ, ਅਸੀਂ ਉਹਨੂੰ ਸੁਧਾਰ ਕਰਾਂਗੇ।
ਤੇ ਇੰਨੀਆਂ ਗੱਲਾਂ ਕਰਦੇ ਹੋਏ
ਬਾਕੀ ਤੁਹਾਨੂੰ ਆਪਾਂ ਘਰ ਜਾ ਕੇ ਮਿਲਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਗਏ ਘਰ ਤੇ ਆਪਾਂ ਆਪਣੀ ਡਿਊਟੀ ਲੱਗੇ ਆਂ ਲੱਗਣ। ਇਹ ਲੱਗੇ ਪੱਠੇ ਵੱਢਣ ਤੇ ਮੈਂ ਕਰਨੇ ਆ ਘਰ ਦੇ ਕੰਮ। ਬੋਲੋ ਹੁਣ ਕੁਛ।
ਘਰ ਦੇ ਕੰਮ ਤੁਸੀਂ ਘੱਟ ਕਰਨੇ ਆ, ਜ਼ਿਆਦਾ ਮੇਰੇ ਨਾਲ ਪੈਲੀ ਦੇ ਕੰਮ ਕਰਾਉਣੇ ਆ, ਹਵੇਲੀ ਵਾਲੇ ਕੰਮ ਕਰਾਉਣੇ ਆ। ਠੀਕ ਹੈ ਜੀ, ਮੈਂ ਪੱਠੇ ਵੱਢਣਾ ਤੇ ਫਿਰ ਮੈਂ ਆਵਾਜ਼ ਮਾਰਾਂਗਾ ਤੇ ਮੈਨੂੰ ਚੁਕਾ ਜਿਓ ਆ ਕੇ। ਕੱਲੇ ਜਣੇ ਕੋਲ ਪੰਡ ਚੁੱਕਣੀ ਔਖੀ ਹੋ ਜਾਂਦੀ ਆ।
ਠੀਕ ਹੈ।
ਤੇ ਕੰਮ ਜਿਹੜਾ ਛੇਤੀ ਛੇਤੀ ਨਿਬੇੜ ਲਈਏ। ਡੰਗਰ ਵੀ ਉਡੀਕਣ ਡੇ ਦੇ ਆ ਕਿ ਕਦੋਂ ਸਾਡੇ ਮਾਲਕ ਆਣਗੇ ਤੇ ਸਾਨੂੰ ਪੱਠੇ ਵੱਢ ਕੇ ਪਾਉਣਗੇ। ਤੇ ਸਵੇਰ ਦੇ ਅਸੀਂ ਚਲ ਗਏ ਦੇ ਸੀ ਵੀਡੀਓ ਬਣਾਉਣ ਵਾਸਤੇ ਤਿੱਬੜ, ਜੋਬਨ ਭਾਜੀ ਕੋਲ। ਤੇ ਉਸਤਾਦ ਜੀ ਹੁਣਾਂ ਨੇ ਵੀ ਕਾਫੀ ਟਾਈਮ ਕੱਢਿਆ ਸਾਡੇ ਵਾਸਤੇ ਤੇ ਸਾਡੇ ਨਾਲ ਹੀ ਲੱਗੇ ਦੇ ਸੀ।
ਤੇ ہن اوہ وی اپنے چلو کم تے چالو ہو گئے سی واشنگ پوائنٹ والے تے، ਅਸੀਂ ਵੀ ਘਰ نوں آ گئے آں تے ਅਸੀਂ اپنے کم لگے آں ہن کرن۔ تے برتن پرمیت ایہہ چھوٹا داتر والا برتن نہیں ہیگا۔
داتر نال پٹھے چھیتی وڈھو جاندے آ۔
پٹھے تے چھیتی وڈھو جاندے آ، پر نا ایتھے پتا نہیں کی گل ای آ، تھوڑا جیہا تھاں وا تے گھٹ برتن نکلیا وا۔ پچھے ودھیا سی، اوہ میں داتری نال وڈھ چھڈیا۔ اصل چ اوتھے داتر پھیرنا چاہیدا سی۔ آہ والے تے نرے ای پتا نہیں کی اے وچ ایہدے۔
چلو ਠੀਕ اے فیر، تسیں پٹھے وڈھ لو۔ ہیں، تسیں پٹھے وڈھ لو، میں گھر دے کم کر لاں جا کے۔ تے جدوں پٹھے وڈھے جان گے نا، تے مینوں آواز مار دیو، میں پٹھے چکا دوں گی آن کے۔
چل ٹھیک اے۔ تے باقی ایداں آ کہ جداں تسیں سارے جنیاں نے ساڈے پہلی ویڈیو نوں بہت پیار کیتا آ، تے ایداں ہی ساڈیاں اگلیاں ویڈیو نوں وی پیار کردے رہیو۔ تے لائک، شیئر تے کمنٹ کرنا نہ بھلیو۔ قرضے دی مار بھاگ میرے خیال چ 22واں 23واں، اوہدی اج اسیں ویڈیو بنا کے آئے آں۔ تے استاد جی ہوناں نے وی پورا ساتھ دتا آ، سویر دے ساڈے نال ہی۔ تے ہن اوہ وی اپنے کم چ لگ گئے، اسیں ایدھر آ گئے سی۔ تے باقی ایداں ہی تہاڈے نال، تسیں ساڈے نال جڑے رہیو۔ چلو ٹھیک اے جی، ملدے آں ہن اگلے ولاگ چ۔ تے تد تک لئی ساریاں نوں ست سری اکال، بائے بائے۔